ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਟਰਾਲੀਆਂ ਆਪਾਂ ਜਿਹੜੀਆਂ ਰਾਤ ਕੱਲ੍ਹ ਕੱਟੀਆਂ ਤੀ ਉਹ ਲਾਹੁਣ ਆਏ ਆ। ਇਹ ਹੈਗੀ ਆ ਜੀ ਹੱਲਾ ਮੰਡੀ, ਹੱਲਾ ਮੰਡੀ। ਇਹ ਆਪਾਂ ਕੰਡੇ ਤੇ ਸਿੱਧੀ ਓ ਤੋਲ ਕੇ ਲਾ ਦੇਣੀ ਆ। ਮਨਪ੍ਰੀਤ ਬਾਈ ਦਾ ਮਾਸੜ ਜੀ ਦੀ ਦੁਕਾਨ ਆ ਇਹ। ਲਓ ਜੀ ਮਿੱਤਰੋ, ਆਪਾਂ ਨੇ ਸਵਰਾਜ ਵੀ ਚਲਾਤਾ ਬਾਪੂ ਵਾਲਾ ਹੈਰੋਂ ਤੇ। ਸਭ ਕੁਛ ਵਿੱਚ ਕੋਈ ਅੱਗ ਨਹੀਂ ਲਾਉਣੀ। ਐਸਐਮਐਸ ਲਾ ਕੇ ਵੱਢੀ ਤੀ ਤੇ ਹੈਰੋਂ ਫੇਰ ਕੇ ਆਪਾਂ ਨੇ ਪਾਣੀ ਲਾ ਦੇਣਾ। ਇੱਕਣੇ ਵਿੱਚ ਸਭ ਕੁਝ ਗਲ ਜੂਗਾ। ਆਹ ਠਹਿਰ ਦੀ ਹੈਰੋਂ ਆ। ਬਿਨਾਂ ਧੂਏ ਤੋਂ ਚੱਲਦਾ, ਐਨ ਸਹੀ ਚੱਲਦਾ, ਕਿਤੇ ਮਾਰਦਾ ਮਾੜਾ ਮੋਟਾ। ਤਵੀਆਂ ਥੋੜ੍ਹੀਆਂ ਵੱਧ ਖੋਲ੍ਹੀਆਂ ਪਈਆਂ ਨੇ। ਲਓ ਜੀ, ਆਹ ਕਿਆਰੇ ਦੇ ਵਿੱਚ ਪਿਆ ਵਾ ਜੀ ਪਾਣੀ। ਇਹ 'ਚ ਤਾਂ ਫੋਰ ਵੀਲ ਚੱਲੂਗਾ। ਜੱਸਾ ਬਾਈ ਚੱਲ ਰਿਹਾ 56 ਵੀ ਲੈ ਕੇ ਤੇ ਮਲਚਰ ਵਾਲਾ ਟਰੈਕਟਰ ਆ ਫਿਰਦਾ, 3602 ਮਗਰ ਪਾਇਆ ਵਾ। ਆਪਾਂ ਲੱਗਦੇ ਆਂ ਪਲਾਟ ਨੂੰ ਵਾਹੀ ਕਰਨ। ਇਹ ਆਪਾਂ ਚੈਨ ਵਾਲੀ ਨੇ ਵੱਢੀ ਸੀਗੀ ਗਿੱਲੀ ਹੋਣ ਕਰਕੇ। ਆਪਣੇ ਥੱਲੇ ਅੱਜ ਆਏ ਸਵਰਾਜ 735, 8 ਹੈਡ ਦੀ ਹੈਰੋਂ। ਈਸ਼ਵਰ ਚੱਲਦਾ ਹੁਣ ਤਵੀਆਂ ਤੇ, ਆਪਾਂ ਉਤਰ ਗਏ ਕਿਉਂਕਿ ਮਲਚਰ ਦਾ ਕੰਮ ਨਿਬੜ ਗਿਆ ਸੀ। ਆਹ ਖੜਾ ਟਰੈਕਟਰ ਤੇ ਇਹਨੂੰ ਤਵੀਆਂ ਦੇ ਗੇੜੇ ਸਿਖਾਉਂਦੇ ਆ। ਮਾੜਾ ਮੋਟਾ ਟਰੈਕਟਰ ਇਹ ਚਲਾਉਂਦਾ, ਮੈਂ ਕਿਹਾ ਕੰਮ ਦਊਗਾ ਸੀਜ਼ਨ ਦੇ ਵਿੱਚ ਪੂਰਾ। ਫਿਰ ਦੋ ਚਾਰ ਗੇੜੇ ਸਿੱਧੇ ਜਿਹੇ ਕਰਾ ਦੇਣੇ ਇਹਨੂੰ, ਫਿਰ ਆਪੇ ਸੈੱਟ ਹੋ ਜੂਗਾ। ਰੇਸ ਕਰ ਲਾ ਥੋੜ੍ਹੀ ਜਿਹੀ ਰੇਸ, ਥੋੜ੍ਹੀ ਜਿਹੀ, ਹਾਂ। ਹਿਸਾਬ ਨਾਲ। ਰਹਿ ਗਿਆ ਆਪਣਾ ਪਲਾਟ ਵਾਹੁਣ ਤੋਂ, 2 ਕੁ ਘੰਟੇ ਦਾ ਕੰਮ ਆ।
ਉਹਨਾਂ ਨੇ ਆਪਾਂ ਤੋਂ ਪਹਿਲਾਂ ਪਾਣੀ ਲਾਤਾ ਹੈ।
ਬਣ ਜਾਣਾ ਡਰਾਈਵਰ ਇਹਨੇ। ਹਾਂਜੀ ਕਿਸਾਨ ਭਰਾਵੋ, ਆਪਾਂ ਕੀਤਾ ਜੀ 10 ਫੁੱਟਾ ਘਰੇ ਸੁਹਾਗਾ ਤਿਆਰ ਤੇ 4 ਇੰਚੀ ਲਾਈ ਆਪਾਂ ਨੇ ਕਾਂਤ, ਕੱਲੀ ਕਾਂਤ ਲਾਈ ਆ ਦੋ ਪਾਸੇ। ਲੱਕੜ ਘਸਾਉਣੀ ਆ ਥੱਲਿਓਂ, ਐਂਗਲ ਨਹੀਂ ਲਾਇਆ, ਫਿਰ ਤਾਂ ਤੁਹਾਨੂੰ ਪਤਾ ਵੀ ਲੋਹੇ ਦਾ ਹੀ ਹੋ ਜਾਂਦਾ। ਘਰੇ ਆਪ ਤਿਆਰ ਕਰ ਰਹੇ ਹਾਂ, ਕੱਲੇ ਫੱਟ ਫੱਟ ਮੰਗਾਏ ਤੀ। ਫੱਟ ਹੈਗਾ ਜੀ ਇਹ 5 ਇੰਚ ਮੋਟਾ ਤੇ 1 ਫੁੱਟ ਉੱਪਰ ਨੂੰ ਆ, 12 ਇੰਚ ਦਾ। ਮੰਗਾਇਆ ਤਾਂ ਆਪਾਂ ਨੇ 15 ਇੰਚ ਤੀ, ਵੀਰ ਕਹਿੰਦਾ ਲੱਕੜ ਏ ਨਹੀਂ ਆਉਂਦੀ ਜੀ ਇੰਨੀ, ਬਹੁਤ ਔਖੀ ਮਿਲਦੀ ਆ। ਮੈਂ ਕਿਹਾ ਚਲੋ ਜੋ ਆਉਂਦੀ ਉਹ ਭੇਜ ਦਿਓ ਫਿਰ। ਤੇ 10 ਫੁੱਟ ਤੋਂ ਵੱਧ ਆਪਾਂ ਤਿਆਰ ਨਹੀਂ ਕਰਨਾ। ਵਿਚਾਲੇ ਵਾਲਾ ਗੈਪ ਆਪਾਂ ਰੱਖਿਆ ਜੀ ਇਹਦਾ ਪੋਰਾ ਟੂ ਪੂਰਾ ਪੋਰਾ 9 ਇੰਚ। ਪਾਈਪ ਪਾਇਆ ਲੋਹੇ ਦਾ, ਗੁਟਕਾ ਨਹੀਂ ਪਾਇਆ ਕੋਈ। ਤਿੰਨ ਪਾਈਪ ਪਾਏ ਨੇ, ਕਾਂਤ ਲਾਈ ਆ ਦੋਵੇਂ ਪਾਸੇ ਤੇ ਸਾਈਡ ਤੇ ਪਲੇਟ ਲਾਈ ਆ। ਉੱਪਰਲੇ ਪਾਸਿਓਂ ਐਂਗਲ ਨਾਲ ਫਿੱਟ ਕਰਤਾ, ਦੂਏ ਲੋਟ ਘੁੱਟਤਾ ਵੀ ਕਿਧਰੇ ਨੂੰ ਘੁੰਮੇ ਨਾ ਦੋ ਜਗ੍ਹਾ ਤੋਂ। ਬਾਕੀ ਕੰਮ ਹਲੇ ਚੱਲਦਾ। ਆਹ ਗਲੀਆਂ ਕੁੰਡੀਆਂ ਦੇਖਦੇ ਆ ਉਰੇ ਕੀ ਲਾਈਏ, ਕੀ ਸਿਸਟਮ। ਦੋ ਗਲੀਆਂ ਮਾਰਤੀਆਂ ਕੁੰਡੀਆਂ ਪਾਉਣ ਨੂੰ। ਪੂਰਾ ਤਿਆਰ ਹੋਇਆ ਵਾ ਦਿਖਾਵਾਂਗੇ, ਟਾਇਰ ਲਾਵਾਂਗੇ ਇਹਨੂੰ, ਹਲੇ ਟਾਇਰ ਲਾਉਣੇ ਨੇ। ਹੁਣ ਚੱਲਦੇ ਹਾਂ ਆਪਾਂ ਸਹੌਲੀ ਨੂੰ, ਕੰਮ ਰਹਿੰਦਾ ਆਪਣਾ ਉੱਥੇ ਮਲਚਰ ਦਾ ਤੇ ਹੈਰੋਂ ਫੇਰਨੀ ਜਿਹੜੇ ਝੋਨਾ ਆਪਾਂ ਨੇ ਕੱਟਿਆ 15 ਖੇਤ, ਉਹਨਾਂ ਦੀ ਕਰਨੀ ਆ ਰੌਣੀ। ਜਿਹੜਾ ਸੁਹਾਗਾ ਆਪਾਂ ਤਿਆਰ ਕਰਦੇ ਤੀ, ਕਰਤਾ ਜੀ, ਰੰਗ ਰੁੰਗ ਮਾਰਤਾ ਤੇ ਤੇਲ ਲਾਤਾ ਫੱਟਾਂ ਨੂੰ, ਹੀਸਾ ਲਾਤਾ ਤੇ ਓਕੇ ਦੀ ਰਿਪੋਰਟ ਕਰਤਾ ਸੈੱਟ ਕੰਮ। ਆ ਇੱਕ ਟਾਇਰ ਆਪਾਂ ਦੇਖਿਆ ਨਹੀਂ ਤੀ, ਉੱਥੇ ਲਿਫਾਫੇ ਚੜ੍ਹੇ ਹੋਏ ਤੀ, ਜਦੋਂ ਉਰੇ ਆ ਕੇ ਦੇਖਿਆ ਤਾਂ ਇਹਦੇ 'ਚ ਗੁੱਡੀ ਜਿਹੀ ਟੁੱਟੀ ਹੋਈ ਤੀ, ਇਸ ਕਰਕੇ ਖੋਲ੍ਹਿਆ। ਇਹਨੂੰ ਬਦਲਾ ਕੇ ਲਿਆਵਾਂਗੇ ਰਬੜ ਨੂੰ। ਬਾਕੀ ਕੁੰਡੀਆਂ ਕਾਂਡੀਆਂ ਸਭ ਕੁਛ ਕਰਤੀਆਂ ਓਕੇ। 2 ਤੋਂ 2.5 ਦਿਨ ਲੱਗ ਗਏ, ਪਰ ਪੂਰਾ ਦਿਨ ਨਹੀਂ ਆਪਾਂ ਕੋਈ ਵੀ ਲਾਇਆ ਇਹਦੇ ਤੇ, 2-3 ਘੰਟੇ ਰੋਜ਼।
ਲਓ ਜੀ ਮਿੱਤਰੋ, ਆਪਾਂ ਜਿਹੜੀ ਰੀਲ ਪਾਈ ਤੀ ਸਰਪਣ ਦੇ ਕਰਤੇ ਸੇਲ ਜੀ। ਆ ਵੀਰ ਹੋਣੀ ਲੈ ਚੱਲੇ। ਆ ਖੜੇ ਨੇ ਸਾਰੇ ਹੀ ਭਰਾ। ਚੈੱਕ ਚੁੱਕ ਕਰਦੇ ਨੇ, ਘੁਮਾ ਕੇ ਦੇਤੇ ਆਪਾਂ ਕੇਰਾਂ ਤਸੱਲੀ ਕਰਾ ਕੇ ਅਗਲੇ ਦੀ। ਅੱਜ ਤੋਂ ਬਾਅਦ ਵੀਰ ਫੋਨ ਨਾ ਕਰਿਓ ਕੋਈ ਵੀ, ਕਿਉਂਕਿ ਸੇਲ ਹੋ ਗਏ ਹਲ ਆਪਣੇ ਪਲਾਓ। ਸੀਡ ਵਾਲਾ ਆਲੂ ਲਿਆਂਦਾ ਸੀਗਾ ਕਢਾ ਕੇ, ਤੇ ਬਿਜਾਈ ਝੋਨਾ ਕੱਟਣਾ ਕੱਲ੍ਹ ਨੂੰ, ਉਹਦੇ ਵਾਸਤੇ ਇੱਕ ਅੱਧਾ ਦਿਨ ਪਹਿਲਾਂ ਹੀ ਕਢਾ ਲਈਦਾ। ਤੇ ਹੁਣ ਹਵਾ ਹਵਾ ਲੱਗ ਜੂਗੀ, ਪੁੰਗਰਿਆ ਆਊ ਜਦ ਤੱਕ। ਜੇ ਲੋੜ ਪਈ ਹੱਥ ਫਰਾਉਣ ਦੀ ਤਾਂ ਹੱਥ ਵੀ ਫਰਾਵਾਂਗੇ, ਜੇ ਵਿੱਚੋਂ ਮਾੜਾ ਮੋਟਾ ਗਲਿਆ ਗੁਲਿਆ ਹੋਇਆ ਜੋ ਵੀ ਹੋਇਆ, ਜੇ ਇਦਾਂ ਹੀ ਸਰਦਾ ਹੋਇਆ ਤਾਂ ਇਦਾਂ ਹੀ ਲਾਵਾਂਗੇ, ਦੇਖਾਂਗੇ ਕੱਲ੍ਹ ਦੀ ਦਿਹਾੜੀ, ਫਿਰ ਪਤਾ ਲੱਗ ਜੂਗਾ। ਅੱਜ ਤਾਂ ਇਹ ਸੁੱਕੂਗਾ ਹੀ ਹਲੇ, ਢਾਂਗ ਮਾਰਤੀ।